ਕੱਟਾ ਚੱਕ ਲਿਆਂਦਾ ਕਹਿੰਦੇ, ਦੇਸੀ ਕੱਟਾ।
ਚੱਕ ਲਿਆ
ਬਾਈ ਬੰਪਰ ਲਾਉਣਾ ਕਿਹੜਾ ਸੌਖਾ ਏ, ਅੱਠ ਨੌ ਬੰਦੇ ਲਿਜਾਏ ਪਏ ਆ, ਬਹੁਤ ਔਖਾ ਕੰਮ ਹੈ ਇਹ ਲਾ ਲਵਾਈ। ਲਓ ਜੀ ਬਾਈ ਅੰਕਲ ਨਵਾਂ ਹੀ ਮੋਗਲੀ ਬਣਾ ਲਿਆ। ਮੋਗਲੀ ਮਿਲਿਆ ਨਹੀਂ ਬਾਈ, ਨਵਾਂ ਬਣਾਤਾ।
ਇਹ ਬਾਈ ਜੰਗਲ ਚੋਂ ਲੱਭ ਕੇ ਲੈ ਕੇ ਆਂਦਾ ਹੁਣ,
ਇਹ ਜੰਗਲ ਚ ਨੇ ਲਿਆਂਦਾ ਮੋਗਲੀ ਲੱਭ ਕੇ।
ਪੂਰੀ ਜੰਗਲ ਚੋਂ ਆਇਆ।
ਲਓ ਜੀ ਪੇਂਟਰ ਨੇ ਹੁੱਕ ਚ ਪਾਤੀ ਜਾਨ। ਪੂਰੀ ਪਤਾ ਕਿਆ ਕਹਿੰਦਾ?
ਕਿਆ ਕਹਿੰਦਾ
ਪੂਰੀ ਕਹਿੰਦਾ ਜਦ ਤੱਕ ਖੜਾ ਨਹੀਂ ਹੁੰਦਾ ਟਰੈਕਟਰ ਨਹੀਂ ਮੰਨਣਾ ਮੈਂ। ਉਹ ਨਾ
ਤੈਨੂੰ ਕਿਹਾ ਤਾਂ ਲਿਫਟ ਲਾ ਕੇ ਖੜਾ ਕਰ ਇਹਨੂੰ।
ਉਹ ਪੂਰੀ ਤਾਂ ਨਹੀਂ ਕਰਿਆ, ਮੂਰੇ ਵਜਨ ਬਹੁਤ ਹੈ, ਬੰਪਰ ਹੁੱਕ ਮਾੜੀ ਟੁੱਟ ਨਾ ਜਾਵੇ।
ਕੁਛ ਨਹੀਂ ਟੁੱਟਦਾ, ਲੈ, ਮੈਂ ਇੰਨਾ ਨਚਾਉਂਦਾ ਟਰੈਕਟਰ ਨੂੰ, ਉਹ ਤਾਂ ਟੁੱਟਦਾ ਨਹੀਂ ਜਿਹੜਾ ਮਰਜੀ ਨੂੰ ਜ਼ਿਆਦਾ।
ਕਿਹੜਾ ਬਾਈ ਇਹਨਾਂ ਦਾ ਬੰਪਰ ਦਸ ਕਿਲੋ ਦਾ ਬੰਪਰ ਆ ਮੂਰੇ ਵਾਲਾ
ਉਹ ਨਹੀਂ ਪੂਰੀ ਬਾਈ, ਸਾਡੇ ਵਾਲਾ ਵੀ ਬਥੇਰਾ ਖੜਾ ਹੁੰਦਾ, ਉਹ ਤਾਂ ਟੁੱਟਦਾ ਨਹੀਂ।
ਉਹ ਸਰ ਦੋ ਸੌ ਦੋ ਸੌ ਕਿੰਨਾ ਦਾ? ਪਚੱਤਰ ਦਾ, ਦੋ ਸੌ ਪਚੱਤਰ ਦਾ ਉਹ ਫੇਰ ਤੇ ਕਿਕਣਾ ਮੋੜ ਨਹੀਂ ਮੈਂ ਖੜਾ ਕਰਤਾ।
ਹੈ। ਹਾਂ ਉਹ ਫੇ ਬਾਈ ਉਹਦੇ ਮੂਰੇ ਪਤਾ ਕਿਆ ਗੱਲ ਆ ਪੂਰੀ
ਹਾਂ ਦੇਖ ਲੈ
ਪੂਰੀ
ਹਾਂ ਦੇਖ
ਉਦੋਂ ਨਚਾਇਆ ਕਿੰਨਾ।
ਇਹਦੇ ਜਿਹੜੇ ਰਿਮ ਹੈ ਨਾ ਵੀਰੇ,
ਆ ਦੇਖ
ਹਾਂ
ਰਿਮ ਵੀਰੇ ਪੈਂਤੀ ਪੈਂਤੀ ਕਿਲੋ ਦੇ ਦੋ। ਇਹ
ਵੀ ਖੜਾ ਨਹੀਂ ਹੋਊਗਾ।
ਖੜਾ ਤਾਂ ਹੋਊਗਾ, ਕਿਆ ਫਾਇਦਾ ਧੱਕਾ ਕਰਕੇ ਲਿਫਟ ਲਾ ਕੇ।
ਪੂਰੀ, ਉਹ ਪੂਰੀ ਇਹਨੂੰ ਮੈਂ ਕਿਸੇ ਬੰਦੇ ਦੀ ਫੋਟੋ ਭੇਜੀ ਦੀ।
ਜੈਸੇ ਰਿਮ ਵੀ ਭਾਰੇ ਬੁੱਗੇ। ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਗਿਆ ਘਰ। ਪੂਰੀ ਨੂੰ ਵੀ ਭੇਜ ਦੇ ਹੈਗਾ, ਔਰ ਦੇਸੀ ਰੇਹ ਪਾਉਂਦਾ ਛੇਤੀ ਕਰ ਜੂਗਾ ਖੇਤ ਵਾ।
ਪੂਰੀ ਪੂਰੀ ਨੂੰ ਭੇਜਣੀ।
ਮੈਂ ਬੂਮ ਆ ਤੁਹਾਨੂੰ, ਮੈਂ ਤਾਂ ਮੰਨਦਾ ਨਹੀਂ।
ਉਹ ਨਹੀਂ ਪੂਰੀ ਵਹਿਮ ਨਹੀਂ ਹੈਗਾ ਬਾਈ, ਉਹਦੇ ਬੱਲ ਵੀ ਖੜ ਗਏ ਇੱਕ।
ਆਇਓ ਪੂਰੀ ਲਾਈ ਕੱਲ ਬੰਦਾ ਮਿਲਿਆ ਤਾਂ ਨਜ਼ਰ ਲੱਗ ਗਈ, ਤਾਰਾਂ ਫੂਕ ਹੋ ਗਈਆਂ ਲੈ,
ਆ ਦੇ ਲੈ ਰਾਤ
ਹਾਂ
ਅੱਧੀਆਂ ਲਾਈਟਾਂ ਖੜ ਗਈਆਂ।
ਸਾਰੀ ਤਾਰਾਂ ਹਾਂ
ਉਹ ਪੂਰੀ ਲਾਈਟਾਂ ਵੀ ਖੜ ਗਈਆਂ, ਉਹ ਬੱਲਬ ਵੀ ਰੁਕ ਗਈ ਇੱਕ।
ਕਿਹੜੀ
ਉਹ ਇੱਕ ਬੱਲਬ ਹੀ ਜੀ ਛੋਟੀ ਜੀ।
ਆ ਉਹ ਤਾਂ ਰੁਕੀ ਵੀ ਤੀ ਪਹਿਲੇ ਹੀ ਇੱਕ ਤਾਂ
ਆਵੇ ਰੇਤਾ ਠੀਕ ਆ,
ਰੇਤਾ ਦੇਖ ਬਾਈ,
ਸੌ ਕੁਆਂਟਲ ਦੇ ਲਾਗੇ ਵਜਨ ਹੈ ਇਹਦਾ।
ਇਹਦਾ ਨਹੀਂ, ਮੈਂ ਕਹਿੰਦਾ ਪੰਜਾਹ ਸੱਠ ਕੁਆਂਟਲ, ਪੰਜਾਹ ਸੱਠ ਹੋਊਗੀ ਨਾ।
ਹਾਂ ਕਿੰਨਾ ਹੈ ਕਰਾਈਏ ਕੰਡਾ ਫਿਰ?
ਲੈ
ਇਹ ਕਿੰਨਾ ਹੋਣਾ ਹੁਣ?
ਤੂੰ ਕੱਲਾ ਹੀ ਲੰਘ ਗਿਆ, ਤੈਨੂੰ ਡਰ ਨਹੀਂ ਲੱਗਿਆ?
ਹਾਂ ਡਰਨੇ ਨੂੰ ਕਿਤੇ ਭੂਤ ਪੈਂਦੇ ਤੇ ਮੈਨੂੰ ਤੇ
ਚੱਲ ਤਾਂ ਪਰ ਇਹਦੇ ਐ
ਹੈ।
ਹੂੰ
ਜਿਹੜਾ ਚੌਦਾਂ ਟਾਇਰ ਸਾਲੇ ਬਰਾਬਰ ਬਰਾਬਰ ਜੇ ਉਹ ਆ ਗਏ ਇਹਦੇ ਨਾਲ ਮਗਰਾਣ ਨਾਲ ਹਨਾ।
ਹਾਂ ਪੂਰੀ ਆ।
ਉਹ ਉਦਾਂ ਦਾ ਕੁਛ ਨਹੀਂ, ਪੂਰੀ ਇਹਦੀ ਗੁੱਡੀ ਜ਼ਿਆਦਾ ਏ, ਸਲਿੱਪ ਨਹੀਂ ਕੱਢਣ ਦਿੰਦੇ।
ਹਾਂ
ਜਿਹੜਾ ਟਰੈਕਟਰ ਸਲਿੱਪ ਕੱਢ ਲਵੇ ਤੈਨੂੰ ਪਤਾ ਹੀ ਹੈ। ਚੱਲੀਏ ਗਾਹਾਂ ਨੂੰ ਫਿਰ।
ਚੱਲ
ਕੱਢ ਦੋ ਸਾਈਡ ਅੰਦਰ ਵਾੜ ਦਈਏ ਫਿਰ।
ਉਹ ਡਰਾਈਵਰ ਪੱਕਾ ਇਹਨੇ ਵਾੜਨਾ ਨਹੀਂ ਅੰਦਰ ਆ ਟਰਾਲੀ।
ਕੱਢਦਾ ਕਿ ਹਾਲੇ ਸਮਾਨ ਕੱਢਣਾ ਹੁੰਦਾ ਉਹਨੇ।
ਉਹ ਖੜ ਜਾ,
ਹੱਥ ਦੇ ਕੇ ਏਲਾ ਵੀ ਕਾਲਾ ਨਾ ਚੱਲ।
ਰੁਕ ਜਾ ਰੁਕ ਜਾ।
ਪੂਰੀ ਟੱਪ ਸਾਲਾ ਫਿਰ ਰੱਖ ਲੈਣਾ ਚਾਹੀਦਾ।
ਜੱਟਿਆਂ ਨਹੀਂ ਗਿਰੇ ਤੇ ਉੱਤੇ ਗਿਰੇ ਤੇ।
ਹਾਂ, ਲਾਤਾ ਮੁੰਡੇ ਨੇ ਟਰਾਲਾ।
ਉਧਰ ਗਾਡਰ ਦੇਖਿਓ।
ਓ ਬਣ ਗਿਆ, ਡਰਾਈਵਰ ਬਣ ਗਿਆ।
ਕੀ ਹੋ ਗਿਆ? ਇਹ ਇੱਕ ਦਿਖਦਾ ਨਹੀਂ ਨਾ ਹੈਗਾ ਹਮਨੇ।
ਹਾਂ ਚੱਲ, ਮੈਂ ਕਿੱਥੇ ਲੱਗਣਾ ਤਾ,
ਤੂੰ ਲਾ ਲੈਂਦਾ। ਲਓ ਜੀ ਬਾਈ, ਕਹਿੰਦੇ ਮਨੇ ਇੰਨਾ ਖਿੱਚਿਆ ਦਾ ਲੋੜ ਤਸੱਲੀ ਕਰਾਤੀ।
ਮੈਨੂੰ ਨਹੀਂ ਲੈ ਕੇ ਗਿਆ।
ਮੈਂ ਸ਼ੂਕਦਾ ਹੀ ਆਇਆ, ਲੋਕ ਵੀ ਦੇਖਦੇ ਤੇ ਵੀ ਕਿਆ ਹੋ ਗਿਆ ਮੁੰਡੇ ਨੂੰ।
ਸਵੇਰੇ ਕਿੰਨੇ ਵਜੇ ਲੰਘ ਗਿਆ ਨਾ?
ਯਾਰ ਬਾਈ ਠੰਡ ਜੀ ਦੀ ਆ, ਉਹਦੇ ਜੈਕਟ ਉੱਪਰ ਪਈ ਆ, ਹੁਣ ਮਾੜੀ ਜਿਹੀ ਠੀਕ ਆ ਮੌਸਮ। ਲਓ ਜੀ ਬਾਈ, ਇਹ ਪਹਿਲੀ ਵਾਰੇ ਗਿਆ ਮੈਂ ਸਾਸੇ ਬਾਈ ਦਾ ਰੇਤਾ ਲੈ ਕੇ ਆਉਣਾ ਤਾਂ ਠੀਕ ਰਿਹਾ। ਨਜ਼ਾਰਾ ਬਹੁਤ ਆਉਂਦਾ ਉਹਨੇ ਆਨੰਦਪੁਰ ਵਾਲੀ ਸਾਈਡ ਤੋਂ ਹੋ ਗਿਆ।
ਤੇ ਭਰਿਆ ਵਾ ਟਰੈਕਟਰ ਤਾਂ ਫਿਰ ਚੱਲਦਾ ਇਦਾਂ ਹੀ ਹੈ। ਭਰੇ ਵਿੱਚ ਸਵਾਦ ਆਉਂਦਾ, ਖਾਲੀ 'ਚ ਨਹੀਂ ਆਇਆ।
ਸਵਾਦ ਤਾਂ ਆਉਂਦਾ, ਰੇਸ ਨਹੀਂ ਫੜ ਲੈਂਦਾ ਟਰਾਲਾ ਵਿੱਚੇ ਵੀ। ਲਓ ਜੀ ਬਾਈ, ਰੇਤਾ ਲਾਤਾ ਟਿਕਾਣੇ, ਕਹਿੰਦੇ ਤਿਆਰੀ ਹੁਣ ਬੰਪਰ ਲਵਾ ਕੇ ਲਿਆਉਣ ਦੀ। ਬੰਪਰ ਤਾਂ ਬਾਈ ਦੋ ਕੁ ਦਿਨ ਹੋ ਗਏ ਤੇ ਰੈਡੀ ਹੋਇਆ ਪਤਾ, ਤੇ ਟਾਈਮ ਹੀ ਅੱਜ ਲੱਗਿਆ। ਚਾਚਾ ਕਹਿੰਦਾ ਲਵਾ ਲਿਆ, ਮਹਾ ਚੱਲ ਅੱਜ ਲਵਾ ਲਏ ਜਾਂਦੇ ਕਿ ਨਹੀਂ ਹਮਨੇ।
ਹੂੰ ਹੂੰ ਫੋਰ ਬਾਈ ਫੋਰ ਆ ਬਾਈ, ਫੋਰ ਬਾਈ ਫੋਰ ਪਾ ਕੇ ਜਾਣਾ।
ਫੋਰ ਹੀ ਫੋਰ ਫੋਰ ਨਾ ਫੋਰ ਆਈ ਫੋਰ ਤਾਂ ਖੇਤ ਵਾਸਤੇ, ਕਹਿੰਦੇ ਰੋਡ ਵਾਸਤੇ ਤਾਂ ਛੋਟਾ ਜਿਹਾ ਦੋ ਟਾਇਰ ਵਾਲਾ ਗੇਅਰ ਇੱਕ। ਲੈ ਵੀ ਚਾਚਾ ਰੈਡੀ ਜਾਣ ਨੂੰ। ਉਹਨੇ ਆਪਣੇ ਵੀਹ ਮਿੰਟ ਲੱਗਣੇ ਸਾਡੇ ਆਉਣ ਜਾਣ ਨੂੰ ਟਾਈਮ ਲੱਗ, ਪਰ ਰੇਸ ਵੀ ਨਹੀਂ ਖੋਲੀ ਵੀ, ਕਹਿੰਦੇ ਭੱਜਦਾ ਹੀ ਨਹੀਂ ਹੈਗਾ ਉਹ, ਘੱਟ ਭੱਜਦਾ।
ਆਉਣ ਜਾਣ ਨੂੰ ਟਾਈਮ ਲੱਗਣਾ। ਚੱਲ ਕੋਈ ਨਹੀਂ, ਬੰਪਰ ਦਾ ਕੰਮ ਜ਼ਰੂਰੀ ਦਾ।
ਬੰਪਰ ਦਾ ਜ਼ਰੂਰੀ ਦਾ।
ਯਾਰ ਪੈ ਗਈ ਤੇ ਹਨਾ ਉਹਨੂੰ।
ਹੂੰ ਲਓ ਜੀ ਭਾਈ, ਕਹਿੰਦੇ ਚੱਕ ਲਿਆ
ਪੰਜ ਸੌ ਪਚਾਸੀ ਫੋਰ ਬਾਈ ਫੋਰ
ਫੋਰ ਬਾਈ ਫੋਰ, ਇਹਨੂੰ ਵੀ ਚਲਾਉਣ ਦਾ ਨਜ਼ਾਰਾ ਲੱਗੇ ਐ। ਲੈ
ਉੱਚਾ ਹੈ ਟਰੈਕਟਰ ਨਾਲ ਬਹੁਤ ਹੈ।
ਜੱਜ ਦਾ ਹੈ ਲੈ, ਕਹਿੰਦਾ ਟਾਇਰ ਮੋਟੇ ਐ, ਮੋਟੇ ਭਾਈ ਪਾਏ ਵੇ ਐ ਬਾਈ।
ਜੱਚਦਾ ਮੋਟੇ ਟਾਇਰ ਹੈ
ਉਹਦਾ ਮੌਜ ਆ, ਸਾਈਡ ਗੇਅਰ ਹੈ ਕਿ ਨਹੀਂ? ਖੁੱਲਾ ਡੁੱਲਾ ਵੀ ਹੈਗਾ ਬਾਈ। ਛਤਰੀ ਕਹਿੰਦੇ ਦੂਜੋ ਲਾਈ ਵੀ ਐ ਦੇਸੀ ਵਾਲੀ।
ਨਾ। ਪਹਿਲਾਂ ਛਤਰੀਆਂ ਰਾਣੀਆਂ ਦੀਆਂ ਇਹ
ਇਹ ਛਤਰੀ ਦਾ ਰਾਜ ਪਹਿਲੇ ਟਾਈਮ ਦਾ, ਹੁਣ ਵੀ ਹੈਗਾ, ਹੁਣ ਵੀ ਹੈਗੇ ਪਿੰਡ ਚ ਸਿਆਣੇ ਸਿਆਣੇ ਬੰਦੇ ਜਿਹੜੇ ਲਾ ਲੈਂਦੇ ਆ।
ਹੁਣ ਵੀ ਹੈਗਾ ਬਾਪੂ ਮੇਰਾ।
ਕਿ ਨਹੀਂ?
ਉਹ ਮਿਲ ਮੁੱਲ ਨੂੰ ਜਾਂਦੇ ਨਾ, ਫਿਰ ਉੱਥੇ ਲੋਟ ਰਹਿੰਦੀ ਆ।
ਨਵੇਂ ਮੁੰਡੇ ਨਹੀਂ ਇਹ ਲਾਉਂਦੇ ਕਹਿੰਦੇ।
ਹਾਂ,
ਬੇ ਭਾਈ ਉਹ ਇਕੱਠਾ ਕਰਾ ਟਰੈਕਟਰ ਲਿਆ ਆ, ਲੱਡੂ ਖਿਲਾ।
ਲੱਡੂ ਖਿਲਾਉਂਦਾ ਅੱਗੇ ਜਾ ਕੇ। ਨਵਾਂ ਕਢਾਇਆ, ਨਵਾਂ ਕਢਾਇਆ।
ਤੇ ਲੱਡੂ ਖਿਲਾ ਭਾਈ। ਹੈਂ, ਚੋਰੀ ਚੋਰੀ ਨਵਾਂ ਟਰੈਕਟਰ ਲਿਆ ਆ, ਲੱਡੂ ਨਹੀਂ ਖਿਲਾਉਂਦਾ। ਕਰਤਾ ਕੰਮ ਉਹੀ।
ਕਰਤਾ ਕੰਮ।
ਲਾਲ ਘੋੜਾ ਹੈ, ਲਾਲ ਨੀਲਾ ਘੋੜਾ ਨਹੀਂ ਹੈਗਾ, ਲਾਲ ਘੋੜਾ ਹੈ।
ਨੀਲਾ ਘੋੜਾ ਹੁੰਦਾ।
ਇਹ ਹੋਰ ਆ, ਇਹ ਲਾਲ ਘੋੜਾ ਹੈ।
ਇਹ ਲਾਲ
ਬਾਈ ਚ ਵੀ ਬਹੁਤ ਜ਼ੋਰ ਹੈ ਲਾਲ ਘੋੜੇ 'ਚ।
ਫੋਰ ਬਾਈ ਫੋਰ ਕਰਕੇ ਜ਼ਿਆਦਾ ਵੱਧ ਜਾਂਦਾ।
ਪੱਟ ਗੋਡੇ ਤਾਂ ਦੇਖ ਲਓ ਕਿਹੇ ਜਿਹੇ ਆ, ਉਹਦੇ ਪਹਿਲਵਾਨ ਦੇ ਪੱਟਾਂ ਵਰਗੇ ਪਏ ਆ।
ਉਹ ਕਿੱਡੇ ਕਿੱਡੇ
ਹੋਰ ਲਓ ਜੀ ਬਾਈ, ਬੇਲੇ ਆ ਗਏ। ਕਿੱਥੇ ਆ ਗਏ?
ਵੇਲੇ ਆ ਗਏ।
ਦਾਣਾ ਮੰਡੀ ਲਾਗ ਆ ਗਏ। ਅੱਡਾ ਪਿੱਛੇ ਰਹਿ ਗਿਆ ਬਾਈ, ਅੱਡੇ ਦੀ ਵੀਡੀਓ ਬਣਾਣੀ ਹੋਈ, ਉਹ ਬੇਲੇ ਚ ਐਂਟਰ ਹੋ ਗਏ। ਆ ਸਾਹਮਣੇ ਦਾਣਾ ਮੰਡੀ ਹੈ। ਹਾਂ, ਹੋ ਗਿਆ ਬੰਪਰ।
ਹੋ ਗਿਆ ਬਈ, ਸੌ ਪਿਆ।
ਪਹਿਲਾਂ ਬੰਪਰ ਹੀ ਦੇਖਿਆ ਹੀ ਹੈ, ਲੱਗਦਾ ਤਾਂ ਹੈਗਾ ਵੀ ਬੰਪਰ ਸੁੱਕ ਗਿਆ। ਨਾ ਭਾਈ, ਟੂਕੇ ਪੇਂਟ ਇਹ ਹੋ ਗਿਆ ਕਹਿੰਦੇ ਬਾਈ, ਰੈਡੀ ਹੋ ਗਿਆ ਬੰਪਰ, ਰੰਗ ਹੋ ਗਏ। ਲੈ ਉਹਨੇ ਕੱਪੜਾ ਮਾਰ ਕੇ ਦਿੱਤਾ ਆ, ਦੇਖੀ ਤੇਲ ਤੂਲ ਵਾਲਾ ਨਾ ਹੋਵੇ। ਆ ਸੁੱਕਾ ਲੈ।
ਤੁਹਾਡੇ ਪਿੰਡ 'ਚ ਬੜੇ ਆ ਜਾਂਦੇ ਅੱਛਾ ਦੀ ਨਜ਼ਰ ਲੱਗ ਗਈ ਤੁਹਾਡੇ ਪਿੰਡ 'ਚ।
ਕਿਆ ਹੋ ਗਿਆ?
ਟਰੈਕਟਰ ਦਾ ਡੈਕ ਖਰਾਬ ਹੋ ਗਿਆ ਭੈਣ ਚੋ।
ਉਹ ਤੇਰਾ ਭਲਾ ਹੋ ਜਵੇ,
ਉਹ ਬਾਈ ਟਰੈਕਟਰ ਦਾ ਡੈਕ ਖਰਾਬ ਹੋ ਗਿਆ ਤਾਂ ਟਰੈਕਟਰ ਬੰਦ ਹੋ ਗਿਆ ਤਾਂ
ਮੇਰਾ ਟਰੈਕਟਰ ਬੰਦ ਹੋ ਗਿਆ ਦਾ ਬਾਈ ਕੱਲ।
ਜਸ਼ਨ ਨਾਲ ਟਰੈਕਟਰ ਰੇਸ ਨਾ ਬੜੇ।
ਇੱਕ ਸਨੀ ਮੇਰੇ ਨਾ ਤਾਰਾਂ ਫੂਕ ਹੋ ਗਈਆਂ, ਇਹਨਾਂ ਨੇ ਪਤਾ ਨਹੀਂ ਗਲਾਸ ਮਾਰਿਆ ਮੂਹਰੇ, ਇੰਨੀਆਂ ਤਾਰਾਂ ਫੂਕ ਹੋ ਗਈਆਂ, ਕੁਛ ਆਇਆ।
ਨਜ਼ਰ ਲੱਗ ਗਈ ਯਾਰ ਕੱਲ ਟਰੈਕਟਰ।
ਡੈਕ ਚੱਲਦਾ ਬਸ, ਡੈਕ ਚੱਲ।
ਕਿਹਦਾ ਡੈਕ ਚੱਲਦਾ? ਡੈਕ ਤਾਂ ਚੱਲੀ ਜਾਣਾ, ਡੈਕ ਨੂੰ ਘਾਟਾ ਨਹੀਂ।
ਲੈ ਇੱਕ ਬੰਦੇ ਨੇ ਫੇਰੇ ਪਾਉ ਤੇ ਡੈਕ ਵੀ ਕੱਢ ਜਾਣਾ।
ਨਹੀਂ, ਇਹ ਤਾਂ ਆਪਣਾ ਨਹੀਂ ਲੱਗਿਆ ਹੋਇਆ ਨਾ। ਦੇਖ ਤਾਂ ਨਹੀਂ, ਥੱਲੇ ਆ ਕੇ ਦੇਖ ਮਾੜਾ ਜਿਹਾ, ਤੈਨੂੰ ਭਾਖੜਾ ਜਗ੍ਹਾ ਮੈਂ ਸਾਰਾ ਗ੍ਰੇਡ ਆਇਆ ਹੋਇਆ ਸੀ।
ਅੱਛਾ, ਬੱਲਾ ਬੱਲਾ, ਕਿਹੜਾ ਤਾਰ ਸਮਝੂਗਾ
ਮਾੜਾ ਬੰਦਾ ਤਾਂ ਉਲਝ ਜੂਗਾ।
ਮਨੇ। ਕਿੰਨੇ ਬੂਫਰ ਬੇਸਾ ਇਹ ਚ?
ਚਾਰ ਵਜੇ
ਚਾਰ ਬੇਸਾ ਹੈ।
ਇਹ ਕੱਲ ਇਹ ਟਰੈਕਟਰ ਆਇਆ ਵਾ ਨਾ।
ਕੱਲ ਆ ਨਾ, ਕੱਲ ਇਹ ਨਹੀਂ ਆਇਆ ਸਾਹਿਬਜੋਤ ਵਾਲਾ ਤਾਂ ਉਹ।
ਉਹ ਪੇਂਟਰ ਕਿੱਧਰ ਗਿਆ? ਪੇਂਟਰ ਕਿੱਧਰ ਗਿਆ?
ਇਹ ਕਿੱਥੇ ਆਇਆ ਤਾ ਟਰੈਕਟਰ? ਇਹ ਤਾਂ ਕੱਲ ਆਇਆ ਮੇਰੇ ਕੋਲ ਸਵੇਰੀਓ।
ਉਹ ਗਿਆ ਏ, ਤੇਰਾ ਫੁੱਦੂ ਬਣਾਈ ਜਾਂਦਾ, ਇਹ ਵੀ ਗਿਆ
ਅੱਛਾ, ਉਹ ਸਾਹਿਬ ਤੋਂ ਵਾਲਾ ਵੀ ਹੋਣਾ ਫਿਰ।
ਉਹ
ਉੱਥੇ।
ਇਹੀ ਆ ਯਾਰ।
ਸਾਹਿਬਜੋਤ ਵਾਲਾ ਤਾਂ ਯਾਰ ਉਹ ਤੁਹਾਡਾ ਅੱਧਾ ਪਿੰਡ ਭਲੇਖਾ,
ਉਹ ਤੂੰ ਗਿਆ ਤਾਂ ਹੈ।
ਰਾਜੂ, ਕੀ ਹਾਲ ਹੈ?
ਤੁਹਾਡਾ ਅੱਧਾ ਪਿੰਡ ਭਲੇਖਾ ਖਾ ਕੇ ਬੈਠਾ ਵੀ ਸਾਹਿਬਜੋਤ ਵਾਲਾ ਟਰੈਕਟਰ ਦਾ ਉਹ।
ਉਹ ਤੇਰੀ ਲਾਈਟ ਫੇਰ ਭੁੱਲਿਆ ਮੈਂ ਘਰ ਯਾਰ।
ਉਹ ਤਾਂ ਪਹਿਲੀ ਕਹਿੰਦਾ ਤਾਂ, ਕਹਿੰਦਾ ਕਿਰਾਇਆ ਪੈਣ ਲੱਗ ਜਾਣਾ ਪੰਜਾਹ ਰੁਪਏ ਕਿਰਾਇਆ, ਪੰਜਾਹ ਰੁਪਏ ਦਿਨ ਦਾ ਕਿਰਾਇਆ।
ਉਹ ਪੇਂਟਰ ਪੇਂਟਰ ਕੋਈ ਨਹੀਂ, ਇਹਨੂੰ ਲਾਈਟ ਤਾਂ ਮਿਲੇ ਕੇ ਦੇ ਦੂਗੇ। ਪੇਂਟਰ ਕਿੱਥੇ ਗਿਆ?
ਬੜੀਆਂ ਨਵੀਆਂ ਯਾਰ, ਉਹਦਾ ਪਾਈਆਂ ਹੋਈਆਂ ਤਾਂ ਅੱਜ ਨਵੇਂ ਕੱਪੜੇ ਪਾ ਕੇ ਆਇਆ।
ਕਿਨੇ ਹੋਰ ਯਾਰ,
ਜਦ ਟਰੈਕਟਰ ਤਿਆਰ ਕਰਾਉਣ ਆਇਆ ਤਾਂ ਜਾਂ ਜਲੂਸ ਕੱਢ ਕੇ ਆਉਣਾ।
ਜਾ ਜਲੂਸ ਕੱਢ ਕੇ ਆਇਆ ਦਾ, ਉਹ ਸਿਆਲ ਆ ਗਿਆ। ਲਓ ਜੀ ਬਾਈ, ਹੁੱਕ ਨੂੰ ਵੀ ਕਹਿੰਦੇ ਪੇਂਟ ਹੋਣ ਤੇ ਰਹਿੰਦਾ ਤਾਂ ਇਹਦਾ ਵੀ ਕੰਮ ਹੋਣਾ ਏ।
ਉਹ ਖੜ ਜਾ ਸਲਾਈ।
ਆ ਗੁੱਲਾ ਹੀ ਕਿਲੋ ਦਾ ਹੋਣਾ ਏ।
amana ਫੜੀ
ਮਨੀ ਹੈਗਾ ਕਿਲੋ ਦਾ ਇਹ?
ਨਹੀਂ ਪਾਈ ਹੱਥ ਦਾ।
ਕਿਲੋ ਦਾ ਤਾਂ ਹੈਗਾ ਬਾਈ।
ਇਹ ਇਹਦਾ ਬੰਪਰ ਨੂੰ ਵੀ ਕਹਿਣਾ ਤਾਂ ਪੱਚੀ ਕਿਲੋ ਦਾ।
ਨਾ, ਬੰਪਰ ਤਾਂ ਭਾਰਾ ਏ।
ਹਾਂ,
ਕਿਆ ਕਰੀ ਓਏ?
ਕਿਆ ਸੋਚਦਾ?
ਸੋਚਣਾ ਚੱਕ ਪਰਾਂ ਸੋਚਣਾ।
ਬੱਦੇ ਨੇ ਉਹਨੇ ਦੋਹੇ ਗੇਅਰ ਪਾਤੇ ਹੁਣ ਦੱਸ ਮਨੀ ਕਿੰਨੇ ਕਿਲੋ ਦੀ ਹੈ?
ਚੱਕ ਲੈ ਮੂਲੀ ਜੀ, ਚੱਕ ਲੈ ਮੂਲੀ ਜੀ ਹੈਗੀ ਆ।
ਹਾਂ, ਕਹਿੰਦਾ ਮੂਲੀ ਜੀ ਹੈਗੀ ਹੈ। ਆ ਅਸਰ ਹੀ ਹੈਗੀ ਤੀਹ ਕਿਲੋ ਦੀ। ਉਹ ਦੇਖ ਬਾਈ, ਸਰੀਰ ਇਹ ਦੱਸਦਾ ਏ। ਨਿੱਗਰ ਵਾਲਾ ਬਕਸਾ ਨਾ ਤੋੜਦੀ ਕੇ।
ਮੈਂ ਕੱਪੜੇ ਗੰਦੇ ਕਰਾ ਦੇ।
ਤਾਂ ਹੀ ਗੱਲ ਬਣਨੀ ਆ।
ਨਵੀਂ ਝੱਗੀ ਲੈ ਕੇ ਦੇ ਹੁਣ ਪੇਂਟਰ ਪੇਂਟਰ ਗੁੱਲੇ ਨੂੰ ਵੀ ਕਰਨਾ ਰੰਗ।
ਕਿੱਲਾ ਕਰ ਮਾੜਾ ਜਿਹਾ।
ਹਾਂ, ਕਰਦੇ ਕਰਦੇ
ਉਹਨੂੰ ਵੀ ਕਰਦੇ ਯਾਰ।
ਪਰ ਉਹ ਸਾਹਮਣੇ
ਤੈਂ ਵੀ ਕਰਾਉਣਾ ਹੈ?
ਨਾ ਨਾ, ਮੈਂ ਨਹੀਂ ਕਰਾਉਣਾ।
ਬਾਈ ਦੀ ਸ਼ੋਅ ਨੂੰ ਵੀ ਕਰ ਰੰਗ ਮਾੜਾ ਆ।
ਉਹ ਮਿਸਤਰੀ ਨੂੰ ਬੁਲਾ ਲਿਆ ਕਿ ਬੰਪਰ ਫਿੱਟ ਕਰ ਦੇ ਜਾਈ ਮਾੜਾ ਜਿਹਾ।
ਹੁੱਕ ਦੁਬਾਰੇ ਬਣਾਈ ਹੋਈ ਆ।
ਕੱਟਾ ਚੱਕ ਲਿਆਂਦਾ ਕਹਿੰਦੇ, ਦੇਸੀ ਕੱਟਾ।
ਚੱਕ ਲਿਆ।
ਹਲਕਾ ਹੀ ਆ, ਇੰਨਾ ਭਾਰਾ ਨਹੀਂ ਹੈ।
ਆ ਪਿੱਛੇ ਵਾਲਾ ਦਾ ਢਿੱਡ ਹੋ ਗਿਆ।
ਨਹੀਂ ਹੋਇਆ ਢਿੱਡ, ਹਲਕਾ ਹੀ ਹੈ।
ਹਲਕਾ ਹੀ ਆ, ਇੰਨਾ ਭਾਰਾ ਨਹੀਂ ਹੈਗਾ।
ਮੈਂ ਇੱਥੇ ਇੱਕ ਵਾਰ ਦੇਖ ਕੇ ਕੱਢ ਹੁਣ। ਅਗਲੀ ਵਾਰ ਕਿੱਥੇ ਪਾਈ ਆ?
ਬੀਬਾ ਇੱਥੇ ਆ, ਉਰੇ ਆ ਜਾ।
ਉੱਪਰ ਦੇਖੋ ਜੀ ਅੰਦਰ।
ਹਾਂ ਹਾਂ,
ਹਾਂਜੀ,
ਅਮਨੇ ਸਿੱਧਾ ਕਰ ਬੈਂਪਰ।
ਕਰ ਦੇ ਕਰ ਦੇ ਕਰ ਦੇ।
ਪਹਿਲਾਂ ਲਿਆਓ ਤਾਂ ਸੀ ਯਾਰ ਉਹ ਛੇਤੀ ਛੇਤੀ ਆ ਕੱਢੋ ਫੁੱਲੀਆਂ ਹੀ ਆ।
ਅੰਦਰ
ਇੱਕ ਪਾ ਲਓ ਆ। ਇੱਕ ਬੰਦਾ ਰਾਜੂ ਆਈ ਮਾੜਾ ਆ ਪਾਈ।
ਨਹੀਂ, ਇਹ ਅੱ- ਅੱਗੇ ਨੂੰ ਆਉਣ ਦੇ, ਅੱਗੇ ਨੂੰ ਥੋੜੀ ਅੱਗੇ ਨੂੰ ਆਉਣ ਦੇ,
ਗਾਂਧੀ ਖੜ ਕੇ ਤਮਾਸ਼ਾ ਦੇਖਣ ਲੱਗਿਆ ਹੋਇਆ।
ਮਾਸਾ ਭਾਈ, ਮੈਂ ਹੁਣ ਤੈਨੂੰ ਪਤਾ ਵੀ ਬਾਹਾਂ
ਆਪਣੇ ਵੱਲ ਦੇ, ਇਹਦੇ ਵੱਲੋਂ ਆਉਣ ਦੇ ਯਾਰ।
ਹੁੰਦਾ ਨਹੀਂ ਇੱਧਰ ਨੂੰ ਤਾਂ ਕੋਈ ਮਾੜਾ ਆ।
ਹੋ ਗਿਆ।
ਇੱਧਰ ਨੂੰ ਕਰ ਯਾਰ। ਹਾਂ, ਏਦਾਂ ਦੇਖੋ, ਏਦਾਂ।
ਪੁੰਨ ਚੱਕ ਹੁਣ। ਹਾਂ,
ਅਮਨੇ ਚੱਕ ਉੱਪਰ ਖਾਂਦਾ ਨਹੀਂ ਹੈਗਾ। ਕੱਲ ਨਗਰ ਕੀਰਤਨ ਚ ਇੰਨਾ ਸਮਾਨ ਖਾਦਾ ਤੈਂ।
ਹੈਂ ਉਹ ਬਾਈ ਗੱਠ ਬਣ ਗਈ ਸੀ।
ਉਹ ਕਰ, ਉਹ ਖਾਦਾ ਘੱਟ ਢੋਇਆ ਜ਼ਿਆਦਾ।
ਪੱਕੀ ਗੱਲ ਆ। ਨਾਲੇ ਕਹਿੰਦੇ
ਉਹ
ਉਹ ਨਾਲੇ ਕਹਿੰਦਾ ਇਹ ਪੈਰ ਖਾ ਕੇ ਲੈ
ਤੇ ਬਿਸਕੁਟ ਵੀ ਵੱਖ
ਕੱਲ ਟੂਲ ਚ ਇੰਨਾ ਸਮਾਨ ਤਾਂ ਜਾਂ
ਗਿਆ।
ਇਹਦੇ ਵੀ ਬਿਸਕੁਟ
ਘਰ ਗਿਆ ਕੁਝ ਵੀ ਨਹੀਂ ਨਿਕਲਿਆ।
ਪਤਾ ਨਹੀਂ ਕਿਹਨੇ ਕੱਢ ਲਿਆ।
ਉਹਦੇ ਕਿਹਦੇ ਵੀ ਬਿਸਕੁਟ ਪਏ ਹੋਣੇ ਆ।
ਇਹੀ ਖਾ ਕੇ ਸਾਰੇ।
ਐ ਕਿ ਨਹੀਂ?
ਉਹ ਨਾਲੇ ਇਹ ਪਿੱਠੂ ਬੈਗ ਪਾਈ ਫਿਰਦਾ ਤਾਂ ਕਹਿੰਦੇ।
ਕੌਣ
ਕੌਣ?
ਉਹ ਨਹੀਂ, ਇਹਨੇ ਟੂਲ 'ਚ ਸਮਾਨ ਜਮਾ ਕਰਿਆ, ਜਾਂਦੇ ਜਾਂਦੇ ਸੀ ਸਾਰੇ ਹੀ ਖਾ ਗਏ।
ਇਹਨੇ ਸਾਡਾ ਡੈਕ ਡੈਕ ਕੱਢਤਾ ਇਹਨੇ ਡੱਬੇ ਚੋਂ।
ਜਿਹੜੀ ਟਰਾਲੀ 'ਚ ਮੈਂ ਬੈਠਾ ਤਾਂ ਬਿਸਕੁਟ ਲੈ ਕੇ ਚੱਲ ਟਰਾਲੀ 'ਚ, ਚੱਲ ਟਰਾਲੀ 'ਚ।
ਇਹਨੇ ਡੱਬੇ ਚੋਂ ਡੈਕ ਕੱਢਤਾ, ਉੱਚੇ ਵੀ ਸਮਾਨ ਰੱਖੀ ਪਿਆ।
ਇੱਧਰ ਕਰ ਦੇ ਚਾਚੇ, ਕਰ ਦੇ।
ਦੇਖਾਂ
ਉਹ ਚਾਹ ਪੀਉਂਗੇ? ਚਾਹ ਉਹ ਆ ਗਿਆ ਬਾਈ।
ਬੁਲਾ ਦੇ ਆ ਚਾਹ ਬਾਈ ਮਿੱਠਾ ਪੱਤੀ ਤੇਜ਼ ਚਾਹ ਬੁਲਾਈ।
ਬਾਈ ਪਾ ਦੀ ਯਾਰ।
ਉਹ ਮੈਂ ਕਿਹਾ ਸੱਚੀ ਬਣਾਉਣ ਲੱਗਿਆ ਇਹ।
ਉਹ ਚਾਹ ਪਾਈ ਓਏ,
ਉਹ ਆਪਣੇ ਚੱਕ ਯਾਰ, ਉਹ ਉੱਥੇ ਤੇ ਜਾ ਕੇ ਹੱਥ ਪਾ ਕੇ ਜੜ ਚੋਂ।
ਕਿੱਥੇ ਦੇਖਣਾ ਹੈ?
ਇੱਥੇ
ਹਾਂ, ਕਸਾਲਾ ਜੇ ਕਸਾਉਣਾ ਨਹੀਂ ਛੱਡ ਖੜਾ।
ਉਹ ਚੂੜੀ ਚੜਦੀ ਨਹੀਂ ਹਲੇ ਯਾਰ, ਇੱਧਰ ਆ ਕੇ ਲੋਡ ਨਹੀਂ ਚੱਕ ਹੁੰਦਾ।
ਇਹ ਕਿਹੜਾ ਕਰਨਾ
ਇੱਕ ਉਂਗਲੀਆਂ ਪਾ ਕੇ ਦੇਖ ਲਾ ਫਿਰ।
ਯਾਰ, ਸਿੱਧੀ ਕਰ ਦੋਗੇ, ਉੱਪਰ ਥੱਲੇ ਕਰ ਲੋ ਜਿੱਧਰ ਨੂੰ ਵੀ ਹੁੰਦਾ।
ਬਾਈ ਬੰਪਰ ਲਾਉਣਾ ਕਿਹੜੇ ਸੌਖਾ ਏ, ਅੱਠ ਨੌ ਬੰਦੇ ਲਿਜਾਏ ਪਏ ਆ। ਬਹੁਤ ਔਖਾ ਕੰਮ ਹੈ ਇਹ ਲਾ ਲਵਾਈ।
ਉਹ ਥੱਲੇ ਲਾ
ਇਹਦੀ ਇਹਨੇ ਪੌਂਗਲੀ ਬਾਤ ਪਾਉਣੀ ਹੈ ਨਾ ਹਾਲ।
ਉਹ ਫਿਰ ਪਾਉਣੀ ਬਾਈ ਪਾਉਣੀ
ਉਹ ਬਾਅਦ ਤੇ ਪਾਉਣੀ ਪਊਗੀ ਟਾਈਟ।
ਉੱਪਰ ਦੇਖੋ ਮਾੜਾ ਜਿਹਾ।
ਚੱਕ ਉਹ ਫੇਰ ਕਰ, ਉਵੇਂ ਹੀ ਥੱਲੇ ਨੂੰ ਕਰ।
ਲੈ
ਹਾਂ ਮਨੀ, ਜਦ ਤੂੰ ਪੇਟੀ ਲਾਉਣੀ ਹੁੰਦੀ ਯਾਰ ਵੀ ਇਕੱਠ ਹੋ ਜਾਂਦਾ। ਹਾਂ, ਇਹ ਇਕੱਲੀ ਚੱਕ।
ਚੱਲ ਕੇ ਦਸ ਆਪਾਂ ਦੋ ਜਾਣੇ ਹੁੰਦੇ ਆ ਲੈ ਲੈ।
ਹਾਂ,
ਨਾਲੇ ਕਹਿੰਦੇ
ਆ ਗਿਆ ਲੋਟ।
ਹੁਣ ਤਾਂ ਸੋਹਣਾ ਲੱਗਣ ਲੱਗ ਰਿਹਾ ਕੋਈ ਤੇ ਹੈ। ਥੱਲੇ ਦਾ ਬੰਦੇ।
ਰੰਗ ਵੀ ਵਧੀਆ ਕਰਿਆ ਪੈਂਟਰ ਨੇ।
ਹਾਂ, ਪੈਂਟਰ ਨੂੰ ਸ਼ਾਬਾਸ਼ ਦੇਣੀ ਹੈ।
ਆਹ ਦੇਖ, ਟਰੈਕਟਰ ਦੀ ਸ਼ੋ, ਟਰੈਕਟਰ ਦੀ ਸ਼ੋਅ ਦਿਖਦੀ ਆ ਵਿੱਚ ਦੇ।
ਸ਼ਾਬਾਸ਼, ਸ਼ਾਬਾਸ਼ ਦੇ ਯਾਰ ਪੈਂਟਰ ਨੂੰ ਫਿਰ ਇੱਕ ਵਾਰ।
ਪੈਂਟਰ ਨੂੰ ਸ਼ਾਬਾਸ਼।
ਹਾਂ, ਕਿਆ ਖੋ ਗਈ ਕਾ ਭੌਂਗਲੀ ਤਾਂ ਰੋਟੀ ਖਾ ਲਈ ਸੀ ਰਾਤ?
ਹਾਂ।
ਕਿਹੜਾ ਭੌਂਗਲੀ ਤਾਂ ਨਹੀਂ ਖਾ ਗਿਆ?
ਨਹੀਂ ਨਹੀਂ, ਰਾਤ ਰੋਟੀ ਰੱਜ ਕੇ ਖਾਧੀ ਆ।
ਰਾਤ ਰੋਟੀ ਕਿੱਥੇ ਖਾਧੀ? ਨਗਰ ਕੀਰਤਨ ਖਾਧਾ ਵਾ।
ਰਾਤ ਮੈਂ ਘਰ ਆ ਕੇ ਵੀ ਨਹੀਂ ਰੋਟੀ ਖਾਧੀ। ਲੈ ਬਾਈ ਕਿਆ
ਉੱਤੀ ਪਕੌੜੇ ਵੀ ਕੋਈ ਲੰਗਰ ਨਹੀਂ ਛੱਡਿਆ ਨੇ।
ਟਾਈਮ ਹੀ ਨਹੀਂ ਛੱਡਿਆ ਕੱਲ, ਇੰਨਾ ਝੂਠ ਨਾ ਬੋਲ ਸਾਲਾ।
ਮੈਂ ਮੈਂ ਬਿਸਕੁਟ ਲਿਆ ਕੇਲਾ।
ਬਾਈ ਮਿਲੀ ਨਹੀਂ ਹੈਗੀ ਉਹ?
ਨਹੀਂ ਬਾਈ, ਭੋਗ ਨਹੀਂ ਮਿਲੀ ਨੀ ਹੈਗੀ।
ਕਿੱਥੇ ਗਈ ਹੈ ਭੌਂਗਲੀ ਜੀ?
ਭੋਗ ਨਹੀਂ ਲੱਭੋ ਹੁਣ, ਜੇਬਾਂ ਦੇਖੋ ਸਾਰਿਆਂ ਦੀਆਂ।
ਜੇਬਾਂ ਚੈੱਕ ਕਰਾਓ ਬਾਈ, ਭੌਂਗਲੀ ਕਿੱਥੇ ਹੈ? ਉਹਨੇ ਦਿਖਾਓ, ਜੇਬਾਂ ਚੈੱਕ ਕਰਾ।
ਇਧਰ
ਮੇਰੇ ਕੋਲ ਨਹੀਂ ਹੈਗੀ।
ਵੇ ਮੇਰੇ ਦੇਖ ਆ ਜਾ।
ਗਈ ਕਿੱਥੇ ਯਾਰ ਉਹ? ਹੈਰਾਨਗੀ ਦੀ ਗੱਲ ਹੈ।
ਮੋਗਲੀ ਖੋ ਗਿਆ ਬਾਈ।
ਨਹੀਂ ਬਾਈ ਯਾਰ, ਆਪਣੇ ਖੋਲੇ ਜਾਂ ਛੇ ਨਿਕਲ ਕੇ ਪੰਜ ਤੇ
ਬਾਈ ਮੈਨੂੰ ਤਾਂ ਮੈਂ ਆਹ ਤੇਰੇ ਸਾਹਮਣੇ ਲਾਇਆ ਵਾ ਤੁਹਾਨੂੰ, ਮੈਂ ਤਾਂ ਹੁਣ ਆ ਚਕਾਇਆ ਕੇ ਤੁਹਾਡੇ ਨਾਲ।
ਪੇਂਟਰ ਦੇ ਗਲ ਪੈ ਗਿਆ ਮੋਗਲੀ।
ਟਰੈਕਟਰ ਤੇ ਮੋਗਲੀ ਵਗੈਰਾ ਪੈ ਗਿਆ।
ਉਹਨੇ ਕਿਹਾ ਹੋਇਆ?
ਉਹ ਵੱਢ ਲਿਆਉਣੀ ਬਾਬੇ ਨੇ, ਹੋ ਗਿਆ।
ਹਾਂ
ਉਹ ਵੱਢਣ ਗਿਆ ਬਾਬਾ।
ਤੇਲ ਲੱਗ ਗਿਆ ਤਾਂ ਉਤਰਨਾ ਵੀ ਨਹੀਂ।
ਉਹ ਜੀ ਬਾਈ, ਅੰਕਲ ਨਵਾਂ ਹੀ ਮੋਗਲੀ ਬਣਾ ਲਿਆ। ਮੋਗਲੀ ਮਿਲਿਆ ਨਹੀਂ ਬਾਈ, ਨਵਾਂ ਬਣਾਤਾ।
ਇਹ ਬਾਈ ਜੰਗਲ ਚੋਂ ਲੱਭ ਕੇ ਲੈ ਕੇ ਆਂਦਾ ਹੁਣ।
ਇਹ ਜੰਗਲ ਚ ਨੇ ਲਿਆਂਦਾ ਮੋਗਲੀ ਲੱਭ ਕੇ।
ਤੇ ਮੋਗਲੀ ਜੰਗਲ ਚੋਂ ਆਇਆ।
ਲੈ ਉਨੇ ਹੀ ਸਿਆ ਜਾਂ ਉਹਨੇ ਸਭ ਕੁਛ ਆ।
ਆ ਮੋਗਲੀ ਮਸ਼ਹੂਰ ਹੋ ਗਿਆ, ਮੋਗਲੀ ਮਸ਼ਹੂਰ ਹੋ ਗਿਆ ਹੁਣ ਤਾਂ।
ਹੁਣ ਨਵਾਂ ਮੋਗਲੀ ਵੜ ਲਿਆਂਦਾ, ਮੋਗਲੀ ਖੋ ਗਿਆ ਤਾਂ ਨਵਾਂ ਬਣਾ ਲਿਆ।
ਮੋਗਲੀ ਜੰਗਲ ਚੋਂ ਲੱਭ ਕੇ ਲੈ ਕੇ ਆਂਦਾ ਮਸੀਂ।
ਲਓ ਜੀ, ਪੇਂਟਰ ਨੇ ਹੁੱਕ ਚ ਪਾਤੀ ਜਾਨ। ਮਨੀ, ਤੂੰ ਕਿਆ ਕਹਿੰਦਾ ਰਾਜੂ ਨੂੰ?
ਰੰਗ ਵੱਜਣੇ ਵਾਲਾ ਰਾਜੂ ਦੇ ਮੂੰਹ ਤੇ।
ਰਾਜੂ ਦੇ ਮੂੰਹ ਪਾ ਰਾਜੂ, ਹੁਣ ਤੂੰ ਕਿਆ ਕਹਿੰਦਾ ਹੈ?
ਮੈਂ ਕਹਿੰਦਾ ਬਾਈ ਇਹਦੇ ਬ੍ਰੇਕ ਮਾਰ ਲਾ ਕੇ ਨਾ ਡੇਢ ਸੌ ਨੰਬਰ ਉਹਦੇ ਮੈਂ ਪੁੱਟੀ ਭਰ ਕੇ ਲਾ,
ਇਹ ਉਹਨੂੰ ਕਹੀ ਜਾਂਦਾ ਰੰਗ ਨੂੰ।
ਐ ਕਸਾਈ ਕਰਕੇ।
ਪੇਂਟਰ ਬਾਈ ਬੰਦੇ ਰੰਗ ਕਰ ਦਿੰਦਾ ਹੈ।
ਹਾਂ ਹਾਂ, ਲੈ ਬੰਦੇ ਜੀ ਮਾਰੀ ਕਰਦਾ।
ਬਾਈ ਕਹਿੰਦਾ ਜਿਹਨੂੰ ਮਰਜ਼ੀ ਕਰਾ ਲਾ ਬੰਦੇ।
ਇਹਨੂੰ ਕਰਾਣਾ ਹੁਣ, ਇਹਨੂੰ ਮੋਡੀਫਾਈ ਕਰਾਉਣਾ।